ਇੰਜਣ ਦੋਸਤੋ ਆ ਚੁੱਕੇ ਆ ਪਟਿਆਲਾ ਟਰੈਕਟਰ ਮਾਰਕੀਟ। ਘੈਂਟ ਇੰਜਣ ਆ, ਜਿਨ੍ਹਾਂ ਨੇ ਮੋਡੀਫਿਕੇਸ਼ਨ ਵਗੈਰਾ ਕਰਨੀ ਅੱਜ ਕੱਲ੍ਹ ਬਹੁਤ ਵੱਡੇ ਇੰਜਣ ਆਪਣੇ ਮਿੱਤਰ ਆ ਜਿਹੜੇ ਰੱਖਣ ਦੇ ਆ। 6 ਸਿਲੰਡਰ ਆ, ਚੈੱਕ ਕਰੋ ਤੁਸੀਂ, ਇੰਜਣ ਪੂਰਾ ਘੈਂਟ ਆ। ਆਹ ਦੇਖੋ ਕੰਪਰੈਸ਼ਰ, ਇਹ ਤੁਸੀਂ ਦੇਖਿਓ ਵੀ ਕਿਸ ਵਾਸਤੇ ਲੱਗੇ ਹੁੰਦੇ ਕੰਪਰੈਸ਼ਰ। ਇੱਕ ਤਾਂ ਹੋ ਗਿਆ ਆਪਣਾ AC compressor, AC ਵਾਸਤੇ ਹੋ ਗਿਆ। ਇਹ ਜ਼ਰੂਰ ਦੱਸਿਓ ਕਮੈਂਟ ਕਰਕੇ ਜਿਨ੍ਹਾਂ ਭਰਾਵਾਂ ਨੂੰ ਪਤਾ ਹੈ ਵੀ ਕੀ ਹੁੰਦਾ ਹੈ ਕੰਪਰੈਸ਼ਰ ਹਵਾ ਵਾਲਾ। ਇਹਦੇ ਨਾਲ ਦੇ ਬ੍ਰਾਂਡ ਨਿਊ ਕੰਪਰੈਸ਼ਰ ਵੀ ਆ ਚੁੱਕੇ ਆਪਣੇ ਕੋਲ। ਜੇ ਕਿਸੇ ਭਰਾ ਨੂੰ ਲੋੜ ਹੋਣ ਤਾਂ ਇਹ ਵੀ ਆਪਣੇ ਕੰਟੈਕਟ ਕਰ ਸਕਦੇ ਹੋ। ਏਅਰ ਕੰਪਰੈਸ਼ਰ, ਇਹ ਹੈਗਾ AC compressor. ਦੱਸਿਓ ਵੀ ਕਿਉਂ ਜੌਨ ਡੀਅਰ ਦੇ ਇਹ ਕੰਪਰੈਸ਼ਰ ਲੱਗਾ। ਤੇ ਘੈਂਟ ਗੱਲਬਾਤ ਆ। ਇੰਜਣ ਦੋ ਆਏ ਹੋਏ ਆ, ਤੁਸੀਂ ਚੈੱਕ ਕਰ ਲਓ ਵੀ ਇਹ ਹੁਣ ਜਨਰੇਟਰ ਤੇ ਲੱਗੇ ਆ ਕਿ ਭਰਾਓ ਵੀ ਆਪਣਾ ਕੰਬਾਈਨ ਤੇ ਲੱਗੇ ਆ। ਮੇਰੇ ਖਿਆਲ ਤਾਂ ਆਹ ਇੰਜਣ ਕੰਬਾਈਨ ਤੇ ਹੋਊਗਾ। ਦੇਖੋ ਪੰਪ ਵਗੈਰਾ ਆਹ ਕੰਬਾਈਨ ਤੇ ਹੀ ਆਉਂਦਾ, ਜਾਂ ਵੱਡੇ ਜਿਹੜੇ ਸਿਸਟਮ ਇਹਨਾਂ ਦੀਆਂ ਵੱਡੀਆਂ ਕੰਬਾਈਨਾਂ ਹੋਣਗੀਆਂ, ਇੰਪੋਰਟਡ ਜਿਹੜੀਆਂ ਕੰਬਾਈਨਾਂ, ਉਹਨਾਂ ਦੇ ਉੱਪਰ ਇਹ ਇੰਜਣ ਆਏ ਆ। ਪੁਲੀਆਂ ਦੇਖੋ ਤੁਸੀਂ ਕਿੰਨੀਆਂ, ਤੇ ਆਹ ਪੰਪ ਦੇਖੋ ਕਿੱਡਾ ਘੈਂਟ ਗੱਲਬਾਤ ਲੱਗੀ ਹੋਈ ਆ, ਹਨਾ। ਤੇ ਬਾਕੀ ਆਹ ਸਾਰਾ ਇੰਜਣ ਚੈੱਕ ਕਰ ਲਓ, ਵਧੀਆ ਇੰਜਣ ਆ। ਆਹ CRD ਆ, ਆਹ CRD ਵਿੱਚ ਆ, ਤੇ ਆਹ ਟਰਬੋ ਆ ਇਹਦੀ, ਆਹ ਚੈੱਕ ਕਰ ਲਓ, ਚੈੱਕ ਗਣਰਾਜ ਜੌਨ ਡੀਅਰ ਟਰਬੋ ਆ, ਪੂਰੀ ਘੈਂਟ ਟਰਬੋ ਲੱਗੀ ਹੋਈ ਆ। ਆਹ ਤੁਸੀਂ ਜ਼ੂਮ ਕਰਕੇ ਦਿਖਾਉਣਾ ਮੈਂ ਤੁਹਾਨੂੰ, ਆਹ ਦੇਖੋ, ਆਹ ਟਰਬੋ ਲੱਗੀ ਹੋਈ ਆ 6 ਸਿਲੰਡਰ ਨੂੰ, ਪੂਰਾ ਘੈਂਟ ਇੰਜਣ ਆ। ਪਹਿਲਾਂ ਵੀ ਇੱਕ ਦੋਸਤ ਜਿਹੜਾ ਆਪਣਾ ਲੈ ਗਿਆ ਸੀ ਲੱਕੀ, ਉਹਨੇ ਵੀ ਇੰਜਣ ਇਹ ਕਿਸੇ ਟਰੈਕਟਰ ਤੇ ਧਰਨਾ ਸੀਗਾ। ਤੇ ਬਾਕੀ ਵੀ ਕਈ ਮਿੱਤਰ ਜਿਹੜਾ ਕੰਟੈਕਟ ਕਰਦੇ ਹੁੰਦੇ ਆ ਵੱਡਾ ਇੰਜਣ ਜਿਨ੍ਹਾਂ ਨੇ ਲਾਉਣਾ। ਆਹ ਚੈੱਕ ਕਰੋ, ਦੋ ਪੀਸ ਆਏ ਆ, ਜਿਹੜੇ ਮਰਜ਼ੀ ਆ ਦੋ ਪੀਸ ਇੰਜਣ। ਆਹ ਜਿਹੜਾ ਇਹਨਾਂ ਦਾ ਸਿਸਟਮ ਆ ਲੱਗਿਆ ਹੋਇਆ ਇਹਦੇ ਤੇ, ਚੈੱਕ ਕਰ ਲਿਓ ਚਿੱਟ ਵਗੈਰਾ ਜਿਹੜੀ ਆ। ਆਹ ਜ਼ੂਮ ਕਰਕੇ ਮੈਂ ਤੁਹਾਨੂੰ ਦਿਖਾ ਦਿੰਦਾ, ਚੈੱਕ ਕਰ ਲਓ। RPM ਵਗੈਰਾ ਜਿਹੜਾ ਸਾਰਾ ਇਹਦੇ ਤੇ ਆਹ ਸਿਸਟਮ ਆਪਣਾ ਦੇਖ ਲਿਓ ਜਿਹਨੇ ਦੇਖਣਾ ਹੋਇਆ। ਤੇ ਰੇਟ ਵਗੈਰਾ ਬਾਈ ਤੁਸੀਂ ਫੋਨ ਕਰ ਸਕਦੇ ਹੋ। ਪਟਿਆਲਾ tractor market, bhalwan tractor Patiala page ਨੂੰ ਫੋਲੋ ਕਰ ਲਓ। ਦੋ ਇੰਜਣ ਪਟਿਆਲਾ ਟਰੈਕਟਰ ਮਾਰਕੀਟ ਦੇ ਵਿੱਚ ਆ ਚੁੱਕੇ ਆ। ਟਰਬੋ ਦੇ ਮੂੰਹ ਦੇਖੋ ਕਿੱਡੇ ਕਿੱਡੇ ਆ। ਹਲੇ ਵੀਡੀਓ ਦੇ ਵਿੱਚ ਸ਼ਾਇਦ ਤੁਹਾਨੂੰ ਐਡੀ ਨਾ ਟਰਬੋ ਲੱਗਦੀ ਹੋਵੇ, ਪਰ ਬਹੁਤ ਵੱਡੀ ਟਰਬੋ ਆ। ਜੁਗਾੜ ਤਗੜੇ ਆ ਦੋਨੇ ਇੰਜਣਾਂ ਦੇ। ਹਲੇ ਇਹਦੇ ਤੇ, ਉਹਦੇ ਤੇ ਸਮਾਨ ਥੋੜ੍ਹਾ ਘੱਟ ਆ, ਇਹਦੇ ਤੇ ਕੰਪਰੈਸ਼ਰ ਵਗੈਰਾ ਜਿਹੜੇ ਆ ਪੂਰੇ ਆ। ਰੇਲਾਂ ਰੂਲਾਂ ਚੈੱਕ ਕਰ ਲਓ ਲਾਹ ਕੇ। ਕਈ ਦੋਸਤਾਂ ਨੇ ਇਨਲਾਈਨ ਪੰਪ ਲਾ ਲਿਆ, ਕੋਈ ਵੱਡੀ ਗੱਲ ਨਹੀਂ, ਇਨਲਾਈਨ ਪੰਪ ਲੋਕ ਲਾ ਹੀ ਲੈਂਦੇ ਇਹਨਾਂ ਨੂੰ।